ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਕੇਜਰੀਵਾਲ ਨੇ ਛੱਡੀ ਸੀਐਮ ਰਿਹਾਇਸ਼, ਨਵੀਂ ਰਿਹਾਇਸ਼ 'ਚ ਹੋਏ ਸ਼ਿਫਟ। ਦੋ ਹਜ਼ਾਰ ਪੰਦਰਾਂ ਤੋਂ ਸੀਐਮ ਨਿਵਾਸ 'ਚ ਰਹਿ ਰਹੇ ਸਨ ਕੇਜਰੀਵਾਲ। ਮੋਗਾ 'ਚ ਨਾਮਜ਼ਦਗੀ ਕੇਂਦਰ ਦੇ ਬਾਹਰ ਫਾਇਰਿੰਗ, ਲੋਕਾਂ ਦੀਆਂ ਫਾਈਲਾਂ ਪਾੜੀਆਂ ਗਈਆਂ, ਪੁਲਿਸ ਮੂਕ ਦਰਸ਼ਕ ਬਣ ਕੇ ਦੇਖਦੀ ਰਹੀ। ਹਰਿਆਣਾ ਚੋਣਾਂ ਵਿਚਾਲੇ ਜਲੇਬੀ ਤੇ ਸਿਆਸਤ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੇ ਕਾਂਗਰਸ ਦਾ ਪਲਟਵਾਰ, ਕਾਂਗਰਸੀ ਆਗੂ ਸੁਪ੍ਰਿਆ ਸ਼੍ਰੀਨੇਤ ਦਾ ਬਿਆਨ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਰਿਹਾਇਸ਼ ਤੋਂ ਰਵਾਨਾ ਹੋ ਗਏ ਨੇ। ਕੇਜਰੀਵਾਲ ਪਹਿਲਾਂ ਹੀ ਮੁੱਖ ਮੰਤਰੀ ਨਿਵਾਸ ਛੱਡਣ ਦਾ ਐਲਾਨ ਕਰ ਚੁੱਕੇ ਸਨ। ਜ਼ਿਕਰਯੋਗ ਹੈ ਕਿ ਕੇਜਰੀਵਾਲ ਨੇ ਮੁੱਖ ਮੰਤਰੀ ਨਿਵਾਸ ਛੱਡਣ ਦਾ ਫੈਸਲਾ ਕਰਨ ਤੋਂ ਬਾਅਦ ਸੰਸਦ ਮੈਂਬਰਾਂ, ਵਿਧਾਇਕਾਂ ਤੇ ਕੌਂਸਲਰਾਂ ਸਣੇ ਕਈ ਪਾਰਟੀ ਨੇਤਾਵਾਂ ਨੇ ਉਹਨਾਂ ਨੂੰ ਆਪਣੀ ਰਿਹਾਇਸ਼ ਦੀ ਪੇਸ਼ਕਸ਼ ਕੀਤੀ ਸੀ। ਦੱਸ ਦਈਏ ਕਿ ਕੇਜਰੀਵਾਲ ਦੋ ਹਜ਼ਾਰ ਪੰਦਰਾਂ ਤੋਂ ਮੁੱਖ ਮੰਤਰੀ ਵਜੋਂ ਸਿਵਲ ਲਾਈਨ ਸਥਿਤ ਰਿਹਾਇਸ਼ 'ਚ ਰਹਿ ਰਹੇ ਸਨ। ਕੇਜਰੀਵਾਲ ਦੀ ਨਵੀਂ ਰਿਹਾਇਸ਼ ਰਵੀ ਸ਼ੰਕਰ ਸ਼ੁਕਲਾ ਲੇਨ ਤੇ ਆਪ ਹੈੱਡਕੁਆਰਟਰ ਦੇ ਨੇੜੇ ਹੈ ਤੇ ਉਹ ਆਪਣੇ ਪਰਿਵਾਰ ਨਾਲ ਇਸ ਰਿਹਾਇਸ਼ 'ਚ ਰਹਿਣਗੇ। ਪਾਰਟੀ ਆਗੂਆਂ ਨੇ ਕਿਹਾ ਕਿ ਨਵੀਂ ਦਿੱਲੀ ਖੇਤਰ ਵੀ ਕੇਜਰੀਵਾਲ ਦਾ ਵਿਧਾਨ ਸਭਾ ਹਲਕਾ ਹੈ ਤੇ ਉੱਥੇ ਰਹਿ ਕੇ ਉਹ ਦਿੱਲੀ ਤੇ ਹੋਰ ਰਾਜਾਂ 'ਚ ਹੋਣ ਵਾਲੀਆਂ ਚੋਣਾਂ ਲਈ ਆਪ ਦੇ ਪ੍ਰਚਾਰ ਦੀ ਨਿਗਰਾਨੀ ਕਰਨਗੇ। ਮੋਗਾ ਦੇ ਬਲਾਕ ਦੋ ਦੇ ਪਿੰਡ ਨਾਮਜ਼ਦਗੀ ਕੇਂਦਰ ਦੇ ਬਾਹਰ ਅਣਪਛਾਤੇ ਲੋਕਾਂ ਨੇ ਗੋਲੀਆਂ ਚਲਾਈਆਂ ਤੇ ਫਿਰ ਨਾਮਜ਼ਦਗੀ ਭਰਨ ਆਏ ਲੋਕਾਂ ਦੀਆਂ ਫਾਈਲਾਂ ਤੱਕ ਪਾੜ ਦਿੱਤੀਆਂ, ਜਿਸ ਤੋਂ ਬਾਅਦ ਪੁਲਿਸ ਨੇ ਰੈੱਡ ਕਰਾਸ ਕੇਂਦਰ ਵਾਲੀ ਇਮਾਰਤ ਦੇ ਬਾਹਰ ਪੁਲਿਸ ਨੂੰ ਤਾਇਨਾਤ ਕਰ ਦਿੱਤਾ। ਅੱਜ ਇੱਥੇ ਨਾਮਜ਼ਦਗੀ ਭਰਨ ਲਈ ਸਵੇਰ ਤੋਂ ਹੀ ਮੋਗਾ ਦੇ ਕਸਬਾ ਧਰਮਕੋਟ, ਈਸੇ ਖਾਂ, ਮੋਗੇ, ਲੰਡੇਕੇ ਦੇ ਵਿੱਚ ਉਮੀਦਵਾਰਾਂ ਦੀ ਵੱਡੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਡੀਸੀ ਦਫ਼ਤਰ ਵਿਖੇ ਗਲਤ ਅਨਸਰਾਂ ਵੱਲੋਂ ਵੱਖ-ਵੱਖ ਸਟੇਸ਼ਨਾਂ ਤੇ ਜਾ ਕੇ ਜਿੱਥੇ ਬੁਰੀ ਤਰ੍ਹਾਂ ਨਾਲ ਗੁੰਡਾਗਰਦੀ ਦਿਖਾਈ ਗਈ, ਉੱਥੇ ਹੀ ਉਮੀਦਵਾਰਾਂ ਦੇ ਹੱਥਾਂ 'ਚੋਂ ਫਾਈਲਾਂ ਖੋਹ ਕੇ ਫਾੜ ਦਿੱਤੀਆਂ ਗਈਆਂ ਤੇ ਰਫੂ ਚੱਕਰ ਹੋ ਗਏ। ਮੌਕੇ ਤੇ ਪੁਲਿਸ ਮੂਕ ਦਰਸ਼ਕ ਬਣੀ ਸਭ ਤਮਾਸ਼ਾ ਦੇਖਦੀ ਰਹੀ। ਇੱਥੇ ਹੀ ਬਸ ਨਹੀਂ ਕਿ ਪਿੰਡ ਲੰਡੇ ਕੇ ਨੋਮੀਨੇਸ਼ਨ ਫਾਈਲਾਂ ਭਰਨ ਆਏ ਪੰਚਾਂ ਸਰਪੰਚਾਂ ਦੀਆਂ ਜਿੱਥੇ ਫਾਈਲਾਂ ਫਾੜੀਆਂ ਗਈਆਂ, ਉੱਥੇ ਗਲਤ ਅਨਸਰਾਂ ਵੱਲੋਂ ਹਵਾਈ ਫਾਇਰ ਵੀ ਕੀਤੇ ਗਏ, ਜਿਸ ਦਾ ਲੋਕਾਂ ਨੇ ਵਿਰੋਧ ਕੀਤਾ ਹੈ ਤੇ ਕਾਗਜ਼ ਭਰਨ ਲਈ ਹੋਰ ਸਮਾਂ ਦੇਣ ਦੀ ਮੰਗ ਕੀਤੀ ਹੈ।
ਵੀ ਇੱਥੇ ਹੀ ਵੀਹ ਪੱਚੀ ਜਣੇ ਗੁੰਡੇ ਆਏ ਆ।
ਵੀਹ ਪੱਚੀ ਜਣੇ ਗੁੰਡੇ ਆਏ ਆ, ਅਸੀਂ ਲਾਈਨ 'ਚ ਲੱਗੇ ਸੀਗੇ, ਆ ਕੇ ਧੱਕੇ ਧੁੱਕੇ ਮਾਰੇ, ਫਾਈਲਾਂ ਖੋਲ੍ਹੀਆਂ, ਖੋਹ ਕੇ ਐ ਪਾੜ ਕੇ ਸਿੱਟ ਗਏ। ਕੋਈ ਸਾਨੂੰ ਤਾਂ ਜੀ ਪਤਾ ਨਹੀਂ, ਅਸੀਂ ਤਾਂ ਜਾਣਦੇ ਨਹੀਂਗੇ। ਹਾਂਜੀ ਹਾਂਜੀ, ਫਾਇਰਿੰਗ ਵੀ ਹੋਈ ਹੈ ਜੀ।
ਫਾਇਰਿੰਗ ਵੀ ਹੋਈ ਹੈ? ਤੇ ਪ੍ਰਸ਼ਾਸਨ ਨੇ ਨਹੀਂ ਕੋਈ ਕਾਰਵਾਈ ਕੀਤੀ?
ਪ੍ਰਸ਼ਾਸਨ ਨੇ ਜੀ ਕੁਛ ਨਹੀਂ, ਤੁਹਾਡੇ ਸਾਹਮਣੇ ਹੀ ਆ ਜੀ। ਪ੍ਰਸ਼ਾਸਨ ਨੇ ਕੀਤੀ ਹੁੰਦੀ ਤਾਂ ਆਹ ਕੁਛ ਨਹੀਂ ਸੀ ਹੋਣਾ ਜੀ। ਜੇ ਪ੍ਰਸ਼ਾਸਨ ਕੁਛ ਕਰਦਾ, ਪ੍ਰਸ਼ਾਸਨ ਨੇ ਤਾਂ ਆਪ ਡਾਂਗਾ ਮਾਰੀਆਂ ਸਾਡੇ ਜੀ।
ਨੌਜਵਾਨਾਂ ਨੇ ਤਾਂ ਸਰਕਾਰ ਚੁਣੀ ਸੀਗੀ।
ਫੇਲ ਆ ਜੀ ਇਹ ਸਰਕਾਰ ਜੀ।
ਇਹ ਸ਼ਰਾਰਤੀ ਅਨਸਰਾਂ ਵੱਲੋਂ ਨਹੀਂ, ਪੂਰੀ ਵਿਉਂਤਬੰਦੀ ਨਾਲ ਪਾੜੀਆਂ ਗਈਆਂ। ਅਸੀਂ ਇੱਥੇ ਸਾਰੇ ਮੌਕੇ ਤੇ ਹਾਜ਼ਰ ਸੀ ਜਦੋਂ ਬੰਦੇ ਇਕੱਠ 'ਚ ਅਸੀਂ ਕਹਿ ਰਹੇ ਸੀਗੇ ਵੀ ਜਿਨ੍ਹਾਂ ਕੋਲੇ ਫਾਈਲਾਂ ਉਹਨਾਂ ਸਾਰਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ, ਪਰ ਪੁਲਿਸ ਨੇ ਜਾਣ ਬੁੱਝ ਕੇ ਗੇਟ ਨਹੀਂ ਖੋਲ੍ਹਿਆ, ਸਾਰੇ ਫਾਈਲਾਂ ਵਾਲੇ ਬਾਹਰ ਖੜੇ ਰਹੇ। ਬਾਹਰੋਂ ਮੰਡੀਰ ਆਈ ਵਿਉਂਤਬੰਦੀ ਨਾਲ ਪੂਰੀ ਨਾਲ, ਪੁਲਿਸ ਦੀ ਹਾਜ਼ਰੀ 'ਚ ਪਹਿਲਾਂ ਫਾਇਰ ਹੋਏ, ਫਾਇਰ ਕਰਕੇ ਲੋਕਾਂ ਨੂੰ ਡਰਾਇਆ ਗਿਆ, ਡਰਾ ਕੇ ਉਹਨਾਂ ਤੋਂ ਫਾਈਲਾਂ ਖੋਹ ਕੇ ਪਾੜੀਆਂ ਗਈਆਂ। ਉਸ ਤੋਂ ਬਾਅਦ ਇੱਟਾਂ ਨਾਲ ਸਿਰ ਵੀ ਪਾੜੇ ਗਏ ਤੇ ਡਰਾ ਡਰਾ ਕੇ ਉਸ ਤੋਂ ਬਾਅਦ ਚੁਣ ਚੁਣ ਕੇ ਵੀ ਕਿਹਦੇ ਕਿਹਦੇ ਕਾਗਜ਼ ਪਾੜਨੇ ਆ, ਚੁਣ ਚੁਣ ਕੇ ਫਾਈਲਾਂ ਪਾੜੀਆਂ। ਤੁਸੀਂ ਦੇਖੋ ਸਾਹਮਣੇ ਕਾਗਜ਼ਾਂ ਮਗਰ ਜੇ ਤੁਸੀਂ ਕੈਮਰਾ ਮਾਰੋ ਤਾਂ ਸਾਰੀਆਂ ਫਾਈਲਾਂ ਜਿਨ੍ਹਾਂ ਨੇ ਪਿਛਲੇ ਪੰਜ ਦਿਨ ਤੋਂ ਲਗਾਤਾਰ ਸਾਰਾ ਸਾਰਾ ਦੁਪਹਿਰਾ ਗਰਮੀ 'ਚ ਮਰ ਕੇ ਭੁੱਖੇ ਤਿਆਏ ਰਹਿ ਕੇ ਐਨਓਸੀਆਂ ਪ੍ਰਾਪਤ ਕਰਕੇ ਫਾਈਲਾਂ ਤਿਆਰ ਕੀਤੀਆਂ ਸੀ, ਉਹ ਸਾਰੀਆਂ ਫਾਈਲਾਂ ਵੇਖੋ। ਆਹ ਹੁਣ ਫਾਈਲ ਪਾਟੀ ਆ, ਦੇਖੋ ਆਹ ਲਓ, ਆਹ ਤੁਹਾਡੇ ਸਾਹਮਣੇ ਸਬੂਤ ਫਾਈਲ ਪਾਟੀ ਦਾ।
ਸੰਮਤੀ ਹੋਈ ਸੀ ਉਹਨੇ ਪਾੜ ਨਾ ਸਾਡਾ ਕਿਹਨਾਂ ਰੌਲਾ ਸੀ।
ਤੇ ਹੁਣ ਇੱਧਰ ਹੁਣ ਸਿੰਘ ਸੰਮਤੀ ਵਾਲੀ ਫਾਈਲ ਹੀ ਪਾੜਤੀ। ਮਤਲਬ ਹਾਲਾਤ ਇਹੋ ਜਿਹੇ ਬਣਾ ਤੇ। ਪਹਿਲਾਂ ਤਾਂ ਲੋਕਾਂ ਨੂੰ ਪ੍ਰਸ਼ਾਸਨ ਨੇ ਪ੍ਰਬੰਧ ਨਹੀਂ ਕੀਤਾ, ਪਾਣੀ ਵੱਲੋਂ ਪਿਆਸੇ ਮਾਰਿਆ, ਭੁੱਖੇ ਮਾਰਿਆ ਪੰਜਾਬ ਦੀ ਧਰਤੀ ਤੇ। ਇੱਥੇ ਦੀ ਮੋਗੇ ਨਹੀਂ, ਆਂਢ ਗੁਆਂਢ ਹੋਰ ਦੇਖ ਲਓ, ਧਰਮਕੋਟ ਦੇਖ ਲਓ, ਉੱਥੇ ਵੀ ਇਹੀ ਕੁਛ ਹੋ ਰਿਹਾ ਪਿਛਲੇ ਦਿਨਾਂ ਤੋਂ। ਅੱਜ ਇੱਥੇ ਤਾਂ ਹੱਦ ਹੀ ਟਪਾਤੀ, ਲੋਕ ਤਰਾਹ ਤਰਾਹ ਕਰੀ ਜਾਂਦੇ ਆ। ਮੇਰੇ ਹਿਸਾਬ ਮੁਤਾਬਕ ਜਿਹੜੀ ਇਹ ਇਲੈਕਸ਼ਨ ਹੈ, ਮੈਨੂੰ ਨਹੀਂ ਲੱਗਦਾ ਵੀ ਇਹ ਇਲੈਕਸ਼ਨ ਹੋਣ ਦੇ ਯੋਗ ਆ। ਇਹ ਦੁਬਾਰਾ ਤੋਂ ਸਮਾਂ ਮਿਲਣਾ ਚਾਹੀਦਾ ਸਾਰੀਆਂ ਫਾਈਲਾਂ ਭਰਨ ਦਾ, ਸਾਰੇ ਬੰਦੇ ਫਾਈਲਾਂ ਭਰਨ, ਪੁਲਿਸ ਪੁਲਿਸ ਦੀ ਹਾਜ਼ਰੀ ਸਾਰਾ ਕੁਝ ਹੋਇਆ।
ਪੰਚਾਇਤੀ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਅਧਿਕਾਰੀਆਂ ਵੱਲੋਂ ਪੂਰੀ ਤਰ੍ਹਾਂ ਨਾਲ ਮੁਸਤੈਦੀ ਵਰਤੀ ਜਾ ਰਹੀ ਹੈ। ਇਸੇ ਕੜੀ ਤਹਿਤ ਗੁਰਦਾਸਪੁਰ ਦੇ ਐਸਐਸਪੀ ਦਿਆਮਾ ਹਰੀਸ਼ ਵੱਲੋਂ ਕਸਬਾ ਕਲਾਨੌਰ ਵਿਖੇ ਪਹੁੰਚ ਕੇ ਨੋਮੀਨੇਸ਼ਨ ਸੈਂਟਰ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹਨਾਂ ਦੱਸਿਆ ਕਿ ਅੱਜ ਨੋਮੀਨੇਸ਼ਨ ਦਾ ਆਖਰੀ ਦਿਨ ਹੈ ਤੇ ਨੋਮੀਨੇਸ਼ਨ ਸੈਂਟਰ ਵਿਖੇ ਸੁਰੱਖਿਆ ਦੇ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਨੇ। ਸੈਂਟਰ ਤੋਂ ਦੋ ਸੌ ਮੀਟਰ ਦੇ ਘੇਰੇ ਵਿੱਚ ਪੁਲਿਸ ਨਾਕੇ ਲਗਾ ਦਿੱਤੇ ਗਏ ਤੇ ਸਿਰਫ ਜਿਸ ਵਿਅਕਤੀ ਨੇ ਆਪਣੇ ਕਾਗਜ਼ ਦਾਖਲ ਕਰਨੇ ਨੇ ਉਹੀ ਨੋਮੀਨੇਸ਼ਨ ਸੈਂਟਰ ਤੱਕ ਜਾਣ ਦਿੱਤਾ ਜਾਏਗਾ। ਉਮੀਦਵਾਰ ਦੇ ਨਾਲ ਆਏ ਲੋਕਾਂ ਨੂੰ ਦੋ ਸੌ ਮੀਟਰ ਬਾਹਰ ਹੀ ਰੋਕ ਲਿਆ ਜਾਏਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਨੋਮੀਨੇਸ਼ਨ ਸੈਂਟਰ ਵਿੱਚ ਕਿਸੇ ਵੀ ਤਰ੍ਹਾਂ ਦਾ ਅਸਲਾ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈ। ਅਸਲਾ ਧਾਰਕ ਵਿਅਕਤੀਆਂ ਨੂੰ ਅਪੀਲ ਕੀਤੀ ਹੈ ਉਹਨਾਂ ਕਿ ਜੇਕਰ ਕਿਸੇ ਨੇ ਆਪਣਾ ਅਸਲਾ ਜਮ੍ਹਾਂ ਨਹੀਂ ਕਰਵਾਇਆ ਤਾਂ ਉਹ ਜਮ੍ਹਾਂ ਕਰਵਾ ਦੇ।
ਅੱਜ ਅਸੀਂ ਇੱਕ ਸਿਕਿਉਰਿਟੀ ਰਿਵਿਊ ਕਰ ਰਹੇ ਹਾਂ। ਜਿਹੜੇ ਵੀ ਨੋਮੀਨੇਸ਼ਨ ਸੈਂਟਰਸ ਹੈ, ਜੋ ਬਲਾਕ ਕਲਾਨੌਰ ਹੈ ਉਹਦੇ ਉਹਦੇ ਅਧੀਨ ਪੈਂਦੇ ਜਿਹੜੀ ਵੀ ਨੋਮੀਨੇਸ਼ਨ ਸੈਂਟਰਸ ਹੈ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ। ਜੋ ਇੱਥੇ ਦੇ ਲੋਕਲ ਅਫਸਰ ਹੈ ਤੇ ਜਿਹੜੇ ਬੀ ਡੀ ਪੀ ਓਜ਼ ਇੱਥੇ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਜੋ ਵੀ ਸਿਕਿਉਰਿਟੀ ਮੈਜਰਸ ਲੈਣੇ, ਉਹਨਾਂ ਦੀ ਸਮੀਖਿਆ ਕਰਕੇ ਪੂਰੀ ਤਿਆਰੀ ਕੀਤੀ ਜਾਏਗੀ।
ਡਰ ਦੀ ਕੋਈ ਗੱਲ ਨਹੀਂ ਹੈ, ਬਸ ਮੈਸੇਜ ਇਹੀ ਹੈ ਕਿ ਇੱਕ ਤੋਂ ਵੈਪਨ ਜਿਹੜੇ ਆ ਉਹ ਬਿਲਕੁਲ ਅਲਾਊਡ ਨਹੀਂ ਹੈ, ਉਹਦੇ 'ਤੇ ਪਾਬੰਦੀ ਹੈ। ਤੋ ਇੱਥੇ ਕੋਈ ਵੀ ਅਗਰ ਹਥਿਆਰ ਲੈ ਕੇ ਆਉਂਦਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਅਤੇ ਜਿਹੜੇ ਵੀ ਪਰਸਨਸ ਅਲਾਊਡ ਹੈ, ਜੋ ਨੋਮੀਨੇਸ਼ਨ ਆਪ ਭਰਨਗੇ, ਜੋ ਉਹਨਾਂ ਦੇ ਵਿਟਨੈਸਸ ਹੈਗੇ, ਸਿਰਫ ਉਹੀ ਆ, ਜੋ ਅਧਿਕ੍ਰਿਤ ਬੰਦੇ ਹੈਗੇ ਉਹੀ ਅੰਦਰ ਆ ਸਕਦੇ ਆ, ਬਾਕੀ ਸਾਰੇ ਜੋ ਉਹਨਾਂ ਨੂੰ ਅਲਾਊਡ ਨਹੀਂ ਹੈ। ਤੋਂ ਬਾਹਰ ਹੀ ਨਾਕਾ ਲਗਾ ਕੇ ਉੱਥੇ ਦੋ ਸੌ ਮੀਟਰ 'ਤੇ ਜਿਹੜੇ ਨਾਕੇ ਲਗਾਏ ਜਾਣਗੇ, ਜਿੱਥੋਂ ਸਿਰਫ ਜੋ ਪਰਮਿਟਡ ਹੈ ਬੰਦੇ, ਜੋ ਆਪਣਾ ਨੋਮੀਨੇਸ਼ਨ ਪੇਪਰ ਭਰਨਾ ਚਾਹੁੰਦੇ ਆ, ਸਿਰਫ ਉਹਨਾਂ ਨੂੰ ਹੀ ਅਲਾਊਡ ਹੈ। ਤੋ ਐਕਸਟਰਾ ਬੰਦੇ ਜਾਂ ਆਪਣੇ ਨਾਲ ਗੱਡੀਆਂ ਲਾਉਣ ਦੀ ਕੋਈ ਲੋੜ ਨਹੀਂ ਹੈ। ਸ਼ਾਂਤੀਪੂਰਵਕ ਆਪਣਾ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਕੰਪਲੀਟ ਕਰਨ, ਇਹੀ ਸਾਡੀ ਅਪੀਲ ਹੈ।
ਸੂਬੇ ਸਰਪੰਚੀ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਇਹਦੇ ਨਾਲ ਹੀ ਕਾਗਜ਼ ਭਰਨ ਦੀਆਂ ਤਰੀਕਾਂ ਦਾ ਵੀ ਅੱਜ ਆਖਰੀ ਦਿਨ ਹੈ, ਜਿਸ ਨੂੰ ਲੈ ਕੇ ਉਮੀਦਵਾਰਾਂ ਵੱਲੋਂ ਕਾਗਜ਼ ਭਰੇ ਜਾ ਰਹੇ ਨੇ। ਪ੍ਰਕਿਰਿਆ ਅੱਜ ਸ਼ਾਮ ਤੱਕ ਚੱਲੇਗੀ ਤੇ ਮੁੜ ਇਸ ਤੋਂ ਬਾਅਦ ਕਾਗਜ਼ਾਂ ਦੀ ਪੜਤਾਲ ਹੋਣੀ ਹੈ ਤੇ ਪੰਦਰਾਂ ਤਰੀਕ ਨੂੰ ਵੋਟਾਂ ਪੈਣ ਦੀ ਤਰੀਕ ਐਲਾਨੀ ਗਈ ਹੈ ਤੇ ਪੰਦਰਾਂ ਤਰੀਕ ਨੂੰ ਹੀ ਇਹਨਾਂ ਚੋਣਾਂ ਦੇ ਨਤੀਜੇ ਸ਼ਾਮ ਵੇਲੇ ਐਲਾਨ ਦਿੱਤੇ ਜਾਣਗੇ। ਜਲੰਧਰ ਦੇ ਡੀਸੀ ਕੰਪਲੈਕਸ ਤੇ ਫੂਡ ਸਪਲਾਈ ਵਿਭਾਗ ਵਿੱਚ ਅਲੱਗ-ਅਲੱਗ ਪਿੰਡਾਂ ਤੋਂ ਪੰਚ ਤੇ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ ਉਹ ਕਾਗਜ਼ ਭਰਨ ਆਏ ਲੋਕਾਂ ਨਾਲ ਗੱਲਬਾਤ ਕੀਤੀ, ਜਿਸ ਵਿੱਚ ਉਹਨਾਂ ਵੱਲੋਂ ਆਪਣੇ ਆਪਣੇ ਪਿੰਡਾਂ ਦੇ ਕੰਮਾਂ ਦਾ ਹਵਾਲਾ ਦਿੰਦੇ ਹੋਏ ਸਰਪੰਚੀ ਚੋਣਾਂ ਜਾਂ ਪੰਚ ਦੀਆਂ ਚੋਣਾਂ ਨੂੰ ਲੈ ਕੇ ਕਾਗਜ਼ ਭਰੇ ਗਏ। ਇਹਨਾਂ ਸਾਰੇ ਲੋਕਾਂ ਵੱਲੋਂ ਆਪਣੇ ਪਿੰਡ ਦੀਆਂ ਮੁੱਢਲੀ ਲੋੜਾਂ ਨੂੰ ਲੈ ਕੇ ਗੱਲ ਕਹੀ ਗਈ ਤੇ ਨਾਲ ਹੀ ਪਿਛਲੀ ਵਾਰ ਦੇ ਪੰਚ ਜਾਂ ਸਰਪੰਚਾਂ ਦੀ ਕਾਰਗੁਜ਼ਾਰੀ ਨੂੰ ਨਾ ਸੁਖਾਵਾਂ ਦੱਸਿਆ ਗਿਆ। ਪਟੇਲ ਕਾਲਜ ਰਾਜਪੁਰਾ ਦੇ ਵਿੱਚ ਵੀ ਪੰਚਾਂ ਸਰਪੰਚਾਂ ਵੱਲੋਂ ਪੇਪਰ ਦਾਖਲ ਕਰਨ ਦੇ ਲਈ ਮੇਲਾ ਲਗਾਇਆ ਗਿਆ। ਉੱਥੇ ਹੀ ਸਾਬਕਾ ਵਿਧਾਇਕ ਕਾਂਗਰਸੀ ਮਦਨ ਲਾਲ ਜਲਾਲਪੁਰ ਨੇ ਸੂਬਾ ਸਰਕਾਰ ਤੇ ਦੋਸ਼ ਲਾਏ ਨੇ। ਮਦਨ ਲਾਲ ਜਲਾਲਪੁਰ ਨੇ ਕਿਹਾ ਕਿ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਵੱਲੋਂ ਧੱਕਾ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਗੇਟ ਬੰਦ ਕਰਾ ਕੇ ਆਪਣੇ ਹੀ ਉਮੀਦਵਾਰਾਂ ਦੇ ਪੇਪਰ ਭਰਵਾਏ ਜਾ ਰਹੇ ਨੇ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੇ ਵਿਅਕਤੀਆਂ ਦੇ ਪੇਪਰ ਨਹੀਂ ਭਰੇ ਗਏ ਤਾਂ ਉਹਨਾਂ ਵੱਲੋਂ ਹਾਈਵੇ ਜਾਮ ਕਰਕੇ ਧਰਨਾ ਲਗਾਇਆ ਜਾਵੇਗਾ। ਪੰਚਾਇਤੀ ਚੋਣਾਂ ਸੰਬੰਧੀ ਨਾਮਜ਼ਦਗੀਆਂ ਦੇ ਆਖਰੀ ਦਿਨ ਹਲਕਾ ਰਾਜਾ ਸਾਂਸੀ ਵਿਖੇ ਕਾਨੂੰਨ ਵਿਵਸਥਾ ਬਹਾਲ ਰੱਖਣ ਲਈ ਡੀਐਸਪੀ ਰਾਜਾ ਸਾਂਸੀ ਇੰਦਰਜੀਤ ਸਿੰਘ ਵੱਲੋਂ ਥਾਣਾ ਭਿੰਡੀ ਸੈਦਾਂ ਦੇ ਮੁਖੀ ਮਨਤੇਜ ਸਿੰਘ ਤੇ ਹੋਰਨਾਂ ਪੁਲਿਸ ਪਾਰਟੀ ਵੱਲੋਂ ਕਮਾਨ ਸੰਭਾਲੀ ਗਈ। ਇਹਨਾਂ ਵੱਲੋਂ ਨਾਮਜ਼ਦਗੀਆਂ ਲਈ ਬਣਾਏ ਗਏ ਕੇਂਦਰਾਂ 'ਚ ਜਾ ਕੇ ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਗਈ। ਹਰਿਆਣਾ ਚੋਣਾਂ ਵਿਚਾਲੇ ਜਲੇਬੀ ਤੇ ਸਿਆਸਤ ਗਰਮਾ ਗਈ ਹੈ। ਦਰਅਸਲ ਰਾਹੁਲ ਗਾਂਧੀ ਵੱਲੋਂ ਗੋਹਾਣਾ ਵਿਖੇ ਕੀਤੀ ਗਈ ਇੱਕ ਰੈਲੀ ਦੌਰਾਨ ਜਲੇਬੀ ਤੇ ਬਿਆਨ ਦਿੱਤਾ ਗਿਆ ਸੀ ਕਿ ਹਰਿਆਣਾ ਦੇ ਇੱਕ ਨਾਮੀ ਹਲਵਾਈ ਵੱਲੋਂ ਬਣਾਈ ਗਈ ਜਲੇਬੀ ਵਰਗਾ ਸਵਾਦ ਉਹਨਾਂ ਨੇ ਕਿਤੇ ਨਹੀਂ ਚੱਖਿਆ ਤੇ ਲੋੜ ਹੈ ਇਹਨਾਂ ਦੇ ਇਸ ਹੁਨਰ ਨੂੰ ਅੱਗੇ ਲੈ ਕੇ ਜਾਣ ਤੇ, ਜਿਸ ਤੇ ਸੁਪ੍ਰਿਆ ਸ਼੍ਰੀਨੇਤ ਨੇ ਬੀਜੇਪੀ ਵਾਲਿਆਂ ਨੂੰ ਵੀ ਕਰਾਰਾ ਜਵਾਬ ਦਿੱਤਾ। ਉਹਨਾਂ ਕਿਹਾ ਕਿ ਹਰਿਆਣਾ ਦੇ ਲੋਕ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਵਿੱਚ ਬੀਜੇਪੀ ਵਾਲਿਆਂ ਨੂੰ ਇਸ ਦਾ ਜਵਾਬ ਦੇਣਗੇ।
हरियाणा के एक व्यक्ति का खून पसीना है।
पूरा कॉन्सेप्ट उन्होंने बनाया, सालों से ये काम कर रहे हैं कि ये जो आपकी जलेबी है पूरे हिंदुस्तान में जानी चाहिए और उसके बाद बाकी देशों में, अमेरिका में, जापान में, अलग अलग रूप के रूप लेते हुए इसको दूसरे दूसरे देशों में जाना चाहिए। आज इनकी दुकान में सौ लोग काम करते हैं, तो अगर इनकी जलेबी बाकी हिंदुस्तान में जाएगी, बाकी दुनिया में जाएगी, तो शायद उनकी फैक्ट्री में एक दिन दस हजार, बीस हजार, तीस हजार, पचास हजार लोग काम कर सकें। मगर उनको नरेंद्र मोदी जी ने चक्रव्यूह में फंसा फंसा रखा है। जैसे यहां पे महाभारत में कुरुक्षेत्र में अभिमन्यु को फंसाया गया था, वैसे ही इन्हीं को, मतुराम जी को चक्रव्यूह में फंसाया गया है। कैसे फंसाया? सबसे पहले नोटबंदी, उसके बाद गलत जीएसटी, उसके बाद अरबपतियों को, दो तीन अरबपतियों को बैंक का सारा का सारा पैसा पकड़ा दिया। अगर आप इनसे जाके पूछेंगे कि भैया बैंक से आप पैसा मांग सकते हो, लोन ले सकते हो, और मशहूर आदमी है।
ਗੜਸ਼ੰਕਰ ਨੰਗਲ ਰੋਡ ਪਿੰਡ ਸ਼ਾਹਪੁਰ ਦੇ ਕੋਲ ਬਜਰੀ ਨਾਲ ਭਰਿਆ ਟਿੱਪਰ ਪਲਟ ਗਿਆ, ਜਿਸ ਦੇ ਕਾਰਨ ਰਾਹਗੀਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਜਾਣਕਾਰੀ ਅਨੁਸਾਰ ਓਵਰਲੋਡ ਟਿੱਪਰ ਬਿੰਨੇਵਾਲ ਤੋਂ ਗੜਸ਼ੰਕਰ ਵੱਲ ਨੂੰ ਜਾ ਰਿਹਾ ਸੀ ਤੇ ਜਦੋਂ ਇਹ ਪਿੰਡ ਸ਼ਾਹਪੁਰ ਦੇ ਕੋਲ ਪਹੁੰਚਿਆ ਤਾਂ ਬ੍ਰੇਕਾਂ ਫੇਲ ਹੋਣ ਕਾਰਨ ਸਫੈਦੇ ਨਾਲ ਟਕਰਾਉਣ ਉਪਰੰਤ ਪਲਟ ਗਿਆ। ਹਾਦਸੇ ਦੌਰਾਨ ਰਾਹਤ ਵਾਲੀ ਖਬਰ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਇਸ ਮੌਕੇ ਕੰਢੀ ਸੰਘਰਸ਼ ਕਮੇਟੀ ਦੇ ਸੂਬਾਈ ਆਗੂ ਦਰਸ਼ਨ ਸਿੰਘ ਮੱਟੂ ਤੇ ਚੇਅਰਪਰਸਨ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਸੁਭਾਸ਼ ਮੱਟੂ ਨੇ ਕਿਹਾ ਕਿ ਗੜਸ਼ੰਕਰ ਨੰਗਲ ਰੋਡ ਤੇ ਲਗਾਤਾਰ ਹੋ ਰਹੇ ਹਾਦਸਿਆਂ ਦੇ ਕਾਰਨ ਇਹ ਰੋਡ ਖੂਨੀ ਰੋਡ ਬਣ ਚੁੱਕਿਆ ਹੈ ਤੇ ਇਸ ਰੋਡ ਤੇ ਹਰ ਰੋਜ਼ ਲੰਘ ਰਹੇ ਓਵਰਲੋਡ ਤੇ ਓਵਰਸਪੀਡ ਟਿੱਪਰਾਂ ਦੇ ਕਾਰਨ ਹਾਦਸੇ ਵਾਪਰਦੇ ਨੇ, ਜਿਸ ਨੂੰ ਲੈ ਕੇ ਸਰਕਾਰ ਤੇ ਪ੍ਰਸ਼ਾਸਨ ਨੇ ਨੱਥ ਨਾ ਪਾਈ ਤਾਂ ਇਲਾਕੇ ਦੀਆਂ ਜਨਤਕ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਕਰਨਗੇ। ਪੰਜਾਬ ਸਰਕਾਰ ਵੱਲੋਂ ਇੱਕ ਅਕਤੂਬਰ ਤੋਂ ਝੋਨੇ ਦੀ ਫਸਲ ਖਰੀਦਣ ਦਾ ਐਲਾਨ ਕੀਤਾ ਗਿਆ ਸੀ। ਪੂਰੇ ਪੰਜਾਬ ਦੇ ਵਿੱਚ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਖਿਲਾਫ ਰੋਜ਼ਗਾਰ ਕਰਨ ਦੇ ਲਈ ਹੜਤਾਲ ਮੁਕੰਮਲ ਤੌਰ ਤੇ ਕੀਤੀ ਗਈ। ਮੰਡੀਆਂ ਦੇ ਵਿੱਚ ਕਿਸਾਨ ਆਪਣੀ ਪੁੱਤਾਂ ਵਾਂਗੂ ਪਾਲੀ ਝੋਨੇ ਦੀ ਫਸਲ ਨੂੰ ਲੈ ਕੇ ਰੁਲ ਰਹੇ ਨੇ। ਜਦੋਂ ਫਿਰ ਫਿਲੌਰ ਮੰਡੀ ਦਾ ਚੜ੍ਹਦੀ ਕਲਾ ਟਾਈਮ ਟੀਵੀ ਦੇ ਪੱਤਰਕਾਰਾਂ ਨੇ ਦੌਰਾ ਕੀਤਾ ਤਾਂ ਕਿਸਾਨਾਂ ਨੇ ਕਿਹਾ ਕਿ ਉਹ ਇੱਕ ਹਫ਼ਤੇ ਤੋਂ ਮੰਡੀ ਦੇ ਵਿੱਚ ਝੋਨਾ ਲੈ ਕੇ ਪਹੁੰਚੇ ਨੇ, ਉਹਨਾਂ ਨੂੰ ਬਹੁਤ ਹੀ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਉਹਨਾਂ ਨੇ ਸਰਕਾਰਾਂ ਤੋਂ ਮੰਗ ਕੀਤੀ ਕਿ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦੀ ਜੇਕਰ ਮੰਗਾਂ ਮੰਨੀਆਂ ਜਾਣ ਤਾਂ ਝੋਨਾ ਵੇਚ ਕੇ ਕਿਸਾਨ ਆਪੋ ਆਪਣੇ ਘਰਾਂ ਨੂੰ ਜਾ ਸਕਣ। ਜਦੋਂ ਇਸ ਸੰਬੰਧੀ ਮਾਰਕੀਟ ਕਮੇਟੀ ਫਿਲੌਰ ਦੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਨਾਲ ਗੱਲ ਕੀਤਾ ਗਿਆ ਤਾਂ ਉਹਨਾਂ ਕਿਹਾ ਕਿ ਕਿਸਾਨਾਂ ਦਾ ਇੱਕ ਇੱਕ ਦਾਣਾ ਚੁੱਕਿਆ ਜਾਏਗਾ।
ਅਸੀਂ ਇੱਕ ਅਸੀਂ ਇੱਕ ਹਫ਼ਤੇ ਤੋਂ ਝੋਨਾ ਲੈ ਕੇ ਇੱਥੇ ਬੈਠੇ ਹਾਂ। ਝੋਨਾ ਫਸਲ ਪੱਕਿਆ ਆ, ਸੁੱਕਾ ਝੋਨਾ ਆ। ਇੱਥੇ ਹੜਤਾਲ ਚੱਲ ਰਹੀ ਆ, ਕਦੇ ਸਮਝ ਤਾਂ ਸਮਝ ਲੱਗੀ ਹੜਤਾਲ ਕਿਹਦੀ ਆ, ਆੜ੍ਹਤੀਆਂ ਦੀ ਕਿ ਸੈਲਰਾਂ ਵਾਲਿਆਂ ਦੀ ਆ। ਸਾਰੇ ਹੜਤਾਲ ਕਰਕੇ ਬੈਠੇ ਆ। ਸਰਕਾਰ ਨਾਲ ਕੋਈ ਹੋ ਮਸਲਾ, ਜਿਹੜਾ ਕਿਸਾਨ ਹੈ ਉਹ ਪਰੇਸ਼ਾਨ ਹੋ ਰਿਹਾ ਉਹਦੇ ਵਿੱਚ। ਜੋ ਨੁਕਸਾਨ ਹੈ ਉਹ ਕਿਸਾਨ ਦਾ ਹੋ ਰਿਹਾ, ਕਿਸਾਨ ਪਿਸ ਰਿਹਾ। ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਆ ਤੇ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਨਾ ਝੋਨੇ ਦੀ ਚੁਕਵਾਈ ਖਰੀਦ ਖਰੀਦ ਸ਼ੁਰੂ ਕਰਨੀ ਚਾਹੀਦੀ ਸਰਕਾਰ ਨੂੰ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਇਹ ਗੱਲਾਂ ਤਾਂ ਬਹੁਤ ਮਾਰੀ ਜਾਂਦੇ ਵੀ ਕਿਸਾਨ ਹਿੱਤੀ ਸਰਕਾਰ ਆ, ਲੇਕਿਨ ਉਹਦੇ ਬਾਰੇ ਕੁਛ ਕਰਕੇ ਵੀ ਤਾਂ ਦੇਖਣ ਨਾ। ਕਿਸਾਨ ਤਾਂ ਰੁਲ ਰਿਹਾ ਆ ਮੰਡੀਆਂ ਦੇ ਵਿੱਚ। ਕੋਈ ਇੱਥੇ ਦੱਸੋ ਕੋਈ ਪ੍ਰਬੰਧ ਆ? ਦੇ ਲਓ ਬਾਹਰ ਲੱਗੇ ਹੋਏ ਝੋਨੇ, ਜਿੱਧਰ ਵੀ ਦੇ ਲਓ ਬਾਹਰ ਲੱਗੇ, ਇੱਧਰ ਦੇ ਲਓ, ਇੱਧਰ ਦੇ ਲਓ, ਝੋਨੇ ਦੇ ਬਾਹਰ ਲੱਗੇ ਹੋਏ। ਇੱਕ ਹਫ਼ਤੇ ਤੋਂ ਝੋਨਾ ਪਿਆ ਮੰਡੀਆਂ ਦੇ ਵਿੱਚ।
ਮੋਗਾ ਦੇ ਹਲਕਾ ਧਰਮਕੋਟ ਦੇ ਪਿੰਡਾਂ ਵਿੱਚੋਂ ਲੰਘਦੇ ਸਤਲੁਜ ਦਰਿਆ ਦੇ ਧੂਸੀ ਬੰਨ੍ਹ ਤੇ ਲੱਗਦੇ ਪਿੰਡ ਭੈਣੀ ਦੇ ਲੋਕਾਂ ਨੇ ਆਪਣੇ ਤੌਰ ਤੇ ਪਿੰਡ ਤੇ ਆਪਣੀ ਜ਼ਮੀਨਾਂ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਉਣ ਲਈ ਜ਼ਮੀਨਾਂ ਵਿੱਚ ਰਿੰਗ ਬੰਨ ਬੰਨਿਆ ਹੋਇਆ ਹੈ। ਉਸ ਉੱਪਰੋਂ ਮਿੱਟੀ ਚੁੱਕਣ ਤੇ ਬੰਨ ਦੀ ਚੜ੍ਹਾਈ ਘੱਟ ਕਰਨ ਤੇ ਬੰਨ ਦੇ ਨਾਲ ਲੱਗੇ ਦਰਖਤਾਂ ਦੀ ਹੋਈ ਕਟਾਈ ਤੇ ਬੰਨ ਨੂੰ ਕਮਜ਼ੋਰ ਕਰਨ ਦੇ ਵਿਰੋਧ ਵਿੱਚ ਪਿੰਡ ਦੇ ਲੋਕਾਂ ਵੱਲੋਂ ਅੱਜ ਧਰਨਾ ਦਿੱਤਾ ਗਿਆ। ਧਰਨੇ ਤੇ ਬੈਠੇ ਪਿੰਡ ਦੇ ਸਾਬਕਾ ਸਰਪੰਚ ਤੇ ਹੋਰ ਮੋਤਬਰਾਂ ਨੇ ਦੱਸਿਆ ਕਿ ਦਰਿਆ ਸਤਲੁਜ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਵਧੇਰੇ ਪਾਣੀ ਆਉਣ ਕਾਰਨ ਬੰਨ ਟੁੱਟ ਗਿਆ ਸੀ, ਜਿਸ ਕਾਰਨ ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਇਸ ਲਈ ਇੱਥੇ ਰਿੰਗ ਬੰਨ ਪਿੰਡ ਭੈਣੀ ਦੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਸਥਾਨਕ ਲੋਕਾਂ ਤੇ ਫੌਜ ਦੀ ਮਦਦ ਨਾਲ ਬੰਨਿਆ ਗਿਆ ਸੀ ਤੇ ਹੁਣ ਤਾਜ਼ਾ ਸਥਿਤੀ ਇਹ ਹੈ ਕਿ ਡਰੇਨੇਜ ਵਿਭਾਗ ਵੱਲੋਂ ਸਰਕਾਰ ਤਰਫੋਂ ਆਏ ਬੰਨ ਦੇ ਨਕਸ਼ੇ ਮੁਤਾਬਿਕ ਬੰਨ ਦੀ ਚੌੜਾਈ ਉੱਪਰੋਂ ਸਤਾਰਾਂ ਫੁੱਟ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪਾਈ ਮਿੱਟੀ ਦੀਆਂ ਤਿੰਨ ਸੌ ਤੋਂ ਉੱਪਰ ਟਰਾਲੀਆਂ ਚੁੱਕ ਕੇ ਸੰਬੰਧਿਤ ਠੇਕੇਦਾਰ ਵੱਲੋਂ ਹੋਰ ਜਗ੍ਹਾ ਲਿਜਾ ਕੇ ਸੁੱਟੀਆਂ ਗਈਆਂ ਨੇ, ਜਦੋਂ ਕਿ ਇਹ ਬੰਨ ਪੂਰੀ ਤਰ੍ਹਾਂ ਨਾਲ ਕਮਜ਼ੋਰ ਹੋ ਚੁੱਕਿਆ ਹੈ ਤੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਆਉਂਦੇ ਨੇ ਤਾਂ ਉਹਨਾਂ ਨੂੰ ਯਕੀਨ ਹੈ ਕਿ ਬੰਨ ਕੁਝ ਵੀ ਸਮਾਂ ਨਹੀਂ ਕੱਟੇਗਾ। ਇਸ ਮੌਕੇ ਤੇ ਪਿੰਡ ਦੇ ਲੋਕਾਂ ਨੇ ਸੂਬਾ ਸਰਕਾਰ ਤੇ ਠੇਕੇਦਾਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਮੰਗ ਕੀਤੀ ਹੈ ਕਿ ਇਸ ਵੱਲ ਤੁਰੰਤ ਧਿਆਨ ਦਿੱਤਾ ਜਾਵੇ।
ਇਹ ਜੀ ਸਾਡਾ ਉੱਨੀ ਸੌ ਤਰਾਨਵੇਂ ਵਿੱਚ ਬੰਨ੍ਹ ਟੁੱਟਾ ਸੀਗਾ ਇੱਥੋਂ, ਤਰਾਨਵੇਂ ਬੰਨ੍ਹ ਟੁੱਟ ਗਿਆ। ਇੱਥੇ ਪ੍ਰਸ਼ਾਸਨ ਨੇ ਜਗ੍ਹਾ ਹੀ ਪਿੰਡ ਦੀ ਉਹ ਟਰਾਲੀ ਲਾ ਕੇ ਬੰਨ੍ਹ ਨੂੰ ਮਜ਼ਬੂਤ ਕੀਤਾ। ਮੌਜੂਦਾ ਸਰਕਾਰਾਂ ਨੇ ਸਾਡੀ ਮਦਦ ਕੀਤੀ, ਜੋ ਵੀ ਸਰਕਾਰਾਂ ਸੀਗਾ। ਪਰ ਹੁਣ ਇਹ ਨਵਾਂ ਹੀ ਕੰਮ ਬਣ ਗਿਆ ਕਿ ਸਾਡਾ ਪਚਵੰਜਾ ਫੁੱਟ ਬੰਨ੍ਹ ਸੀਗਾ ਚੌੜਾ ਕੀਤਾ ਹੋਇਆ, ਪਚਵੰਜਾ ਫੁੱਟ ਬੰਨ੍ਹ ਨੂੰ ਚੱਕ ਕੇ ਅਠਾਰਾਂ ਫੁੱਟ ਕਰਤਾ। ਸਾਡੀ ਹੀ ਮਿੱਟੀ ਦੋ ਢਾਈ ਸੌ ਟਰਾਲੀ ਚੱਕ ਕੇ ਪਾਸੇ ਲੈ ਗਏ ਆ।
ਸਾਡੀ ਇਹ ਬੇਨਤੀ ਹੈ, ਜੋ ਮੌਜੂਦਾ ਐਮਐਲਏ ਸਾਹਿਬ ਨੂੰ ਸਾਡੀ ਬੇਨਤੀ ਆ, ਇਹਨੂੰ ਇੱਥੇ ਆ ਕੇ ਜੋ ਆ ਦਰਖਤ ਪੱਟੇ ਗਏ ਇਹਨਾਂ ਦੀ ਆਪ ਜਾਂਚ ਕਰਵਾਉਣ। ਕਿਰਪਾ ਕਰਕੇ ਇੱਕ ਦੋ ਮਿੰਟ ਟਾਈਮ ਕੱਢ ਮੌਕਾ ਜ਼ਰੂਰ ਵੇਖਣ ਆ ਕੇ ਸਾਡੇ ਕੋਲ ਇੱਥੇ ਸਾਡੇ ਕੀ ਹਾਲਾਤ ਬਣ ਗਏ। ਆਉਣ ਵਾਲੇ ਸਮੇਂ 'ਚ ਜੇ ਬੰਨ੍ਹ ਟੁੱਟਦਾ ਸਾਡੇ ਕੀ ਹਾਲਾਤ ਹੋਣਗੇ ਇਹਨਾਂ ਪਿੰਡਾਂ ਦੇ ਵਿੱਚ। ਅਸੀਂ ਉਦੋਂ ਮੰਗ ਮੰਗ ਕੇ ਰੋਟੀਆਂ, ਜਹਾਜ਼ ਸਾਨੂੰ ਰੋਟੀ ਸੱਟਦਾ ਸੀਗਾ ਤਾਂ ਉਹ ਖਾਂਦੇ ਸੀਗੇ। ਸਾਨੂੰ ਜਹਾਜ਼ਾਂ ਰੋਟੀਆਂ ਤਰਾਨਵੇਂ ਖਵਾਈਆਂ, ਇੱਥੇ ਸਾਡੀ ਕਿਤੇ ਬਾਂਹ ਨਹੀਂ ਫੜੀ। ਸਾਨੂੰ ਮੌਜੂਦਾ ਸਰਕਾਰ ਨੂੰ ਇੱਕ ਵਾਰ ਗੇੜਾ ਮਾਰ ਕੇ ਜ਼ਰੂਰ ਵੇਖਿਆ ਕਿੰਨੇ ਦਰਖਤ ਪੱਟੇ, ਕਿੰਨਾ ਕੁ ਨੁਕਸਾਨ ਕਰਤਾ, ਠੇਕੇਦਾਰ ਨੂੰ ਪੁੱਛਿਆ ਜਾਵੇ। ਹੱਦੋਂ ਜ਼ਿਆਦਾ ਸਾਡਾ ਮਿੱਟੀ ਚੱਕ ਕੇ ਨੁਕਸਾਨ ਗਏ।
ਸਰਪੰਚ ਸਾਹਿਬ, ਜਦੋਂ ਹੜ੍ਹ ਆਉਂਦੇ।
ਸਾਈਬਰ ਧੋਖਾਧੜੀ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਇਸ ਕਾਰਨ ਲੋਕ ਲਗਾਤਾਰ ਆਪਣੀਆਂ ਜਾਨਾਂ ਵੀ ਗਵਾ ਰਹੇ ਨੇ। ਕੁਝ ਲੋਕ ਖੁਦਕੁਸ਼ੀ ਕਰਨ ਲਈ ਵੀ ਤਿਆਰ ਹੁੰਦੇ ਨੇ। ਅਜਿਹਾ ਇੱਕ ਮਾਮਲਾ ਉੱਤਰ ਪ੍ਰਦੇਸ਼ ਦੇ ਆਗਰਾ ਤੋਂ ਸਾਹਮਣੇ ਹੈ, ਜਿੱਥੇ ਇੱਕ ਔਰਤ ਨੂੰ ਫੋਨ ਆਇਆ ਕਿ ਉਸ ਦੀ ਬੇਟੀ ਸੈਕਸ ਰੈਕਟ 'ਚ ਫਸ ਗਈ ਹੈ। ਇਸ ਗੱਲ ਨੂੰ ਮਾਂ ਬਰਦਾਸ਼ਤ ਨਾ ਕਰ ਸਕੀ ਤੇ ਕੁਝ ਸਮੇਂ ਬਾਅਦ ਉਸ ਨੂੰ ਦਿਲ ਦਾ ਦੌਰਾ ਪੈ ਗਿਆ ਤੇ ਉਸ ਦੀ ਮੌਤ ਹੋ ਗਈ। ਇਹ ਘਟਨਾ ਘਰ 'ਚ ਲੱਗੇ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਦੋਸ਼ੀਆਂ ਨੇ ਧਮਕੀ ਦਿੱਤੀ ਕਿ ਇੱਕ ਲੱਖ ਰੁਪਏ ਦੀ ਮੰਗ ਕੀਤੀ ਕਿ ਕਿਹਾ ਕਿ ਜੇਕਰ ਪੈਸੇ ਤੁਰੰਤ ਨਾ ਦਿੱਤੇ ਗਏ ਤਾਂ ਉਹ ਇਸ ਦੀ ਵੀਡੀਓ ਵਾਇਰਲ ਕਰ ਦੇਣਗੇ। ਇਸ ਤੋਂ ਇਲਾਵਾ ਪੁਲਿਸ ਕੇਸ ਹੋਏਗਾ ਤੇ ਬੇਟੀ ਨੂੰ ਜੇਲ੍ਹ ਵੀ ਜਾਣਾ ਪਏਗਾ। ਇਸ ਦੇ ਨਾਲ ਹੀ ਔਰਤ ਦੀ ਤਬੀਅਤ ਵਿਗੜਨ ਦੀ ਸੂਚਨਾ ਮਿਲਦੇ ਹੀ ਕਈ ਲੋਕ ਉਹਨਾਂ ਦੇ ਘਰ ਪਹੁੰਚੇ ਤੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ। ਪਰਿਵਾਰ ਦੇ ਹੋਰ ਮੈਂਬਰ ਵੀ ਔਰਤ ਦੇ ਘਰ ਪਹੁੰਚੇ ਤੇ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਦੱਸਿਆ ਜਾ ਰਿਹਾ ਹੈ ਕਿ ਔਰਤ ਨੂੰ ਦਿਲ ਦਾ ਦੌਰਾ ਪਿਆ ਤੇ ਉਸ ਦੀ ਮੌਤ ਹੋ ਗਈ ਹੈ। ਦਿੱਲੀ ਪੁਲਿਸ ਨੂੰ ਪੰਜ ਹਜ਼ਾਰ ਕਰੋੜ ਰੁਪਏ ਦੇ ਡਰੱਗਸ ਮਾਮਲੇ ਵਿੱਚ ਵੱਡੀ ਕਾਮਯਾਬੀ ਮਿਲੀ ਹੈ। ਦਿੱਲੀ ਪੁਲਿਸ ਨੇ ਇਸ ਮਾਮਲੇ 'ਚ ਪੰਜਵੀਂ ਗ੍ਰਿਫਤਾਰੀ ਕੀਤੀ ਹੈ। ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਜਤਿੰਦਰਪਾਲ ਸਿੰਘ ਉਰਫ ਜੱਸੀ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੈ। ਜੱਸੀ ਬਰਤਾਨੀਆ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਸਪੈਸ਼ਲ ਸੈੱਲ ਨੇ ਉਸ ਵਿਰੁੱਧ ਲੁੱਕਆਊਟ ਸਰਕੂਲਰ ਜਾਰੀ ਕਰ ਦਿੱਤਾ ਸੀ। ਇਸ ਦੇ ਨਾਲ ਹੀ ਦਿੱਲੀ ਪੁਲਿਸ ਨੇ ਸਪੈਸ਼ਲ ਸੈੱਲ ਦੀ ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਕਈ ਅਹਿਮ ਖੁਲਾਸੇ ਕੀਤੇ ਨੇ। ਪੁਲਿਸ ਨੇ ਦੱਸਿਆ ਕਿ ਅੱਜ ਜਿਵੇਂ ਹੀ ਜੱਸੀ ਦਿੱਲੀ ਤੋਂ ਪੰਜਾਬ ਪਹੁੰਚਿਆ ਤਾਂ ਸਪੈਸ਼ਲ ਸੈੱਲ ਨੇ ਪਹਿਲਾਂ ਲੁੱਕਆਊਟ ਸਰਕੂਲਰ ਜਾਰੀ ਕੀਤਾ ਤੇ ਫਿਰ ਉਸ ਨੂੰ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਜੱਸੀ ਪਿਛਲੇ ਸਤਾਰਾਂ ਸਾਲਾਂ ਤੋਂ ਬਰਤਾਨੀਆ 'ਚ ਰਹਿ ਰਿਹਾ ਸੀ ਤੇ ਉਸ ਕੋਲ ਬ੍ਰਿਟਿਸ਼ ਗ੍ਰੀਨ ਕਾਰਡ ਵੀ ਹੈ। ਫਿਰੋਜ਼ਪੁਰ ਦੇ ਸਰਹੱਦੀ ਪਿੰਡ ਗੱਡੀ ਰਹੀਮੇਕੇ ਦੇ ਸਰਪੰਚ ਦੇ ਬੇਟੇ ਆਖਿਰਕਾਰ ਨਸ਼ੇ ਦੀ ਬਲੀ ਚੜ੍ਹ ਗਿਆ। ਪਰਿਵਾਰ ਵੱਲੋਂ ਪਹਿਲਾਂ ਲੱਖਾਂ ਰੁਪਏ ਖਰਚ ਕੇ ਪੁੱਤ ਨੂੰ ਇਸ ਨਸ਼ੇ ਦੀ ਦਲਦਲ ਚੋਂ ਕੱਢਣ ਦੀ ਬੇਹੱਦ ਕੋਸ਼ਿਸ਼ ਕੀਤੀ ਗਈ, ਪਰ ਅਖੀਰਕਾਰ ਨਸ਼ੇ ਦੇ ਦੈਂਤ ਨੇ ਉਸ ਨੂੰ ਆਪਣੀ ਗ੍ਰਿਫਤ ਵਿੱਚ ਲੈ ਲਿਆ। ਫਿਰੋਜ਼ਪੁਰ ਦੇ ਪਿੰਡ ਗੱਡੀ ਰਹੀਮੇਕੇ ਦੇ ਸਰਪੰਚ ਕਰਤਾਰ ਸਿੰਘ ਦਾ ਪਿੰਡ ਵਿੱਚ ਕਾਫੀ ਅਸਰ ਰਸੂਖ ਹੈ ਤੇ ਸਰਪੰਚ ਹੋਣ ਦੇ ਨਾਤੇ ਪਿੰਡ 'ਚ ਚੰਗੀ ਪੈਠ ਵੀ ਸੀ, ਪਰ ਪਿੰਡ ਦਾ ਤਾਂ ਉਸਨੇ ਸਭ ਕੁਝ ਸਵਾਰਿਆ, ਪਰ ਨਸ਼ੇ ਨੇ ਉਸਦੇ ਪੁੱਤਰਾਂ ਨੂੰ ਹੀ ਖਾ ਲਿਆ। ਸਰਪੰਚ ਕਰਤਾਰ ਸਿੰਘ ਦਾ ਪੁੱਤ ਹਰਪ੍ਰੀਤ ਕੁਝ ਸਮਾਂ ਪਹਿਲਾਂ ਇਸ ਨਸ਼ੇ ਦੀ ਦਲਦਲ ਵਿੱਚ ਫਸਿਆ। ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਪਰਿਵਾਰ ਵੱਲੋਂ ਲੱਖਾਂ ਰੁਪਏ ਖਰਚ ਕਰਕੇ ਜ਼ਮੀਨ ਵੇਚ ਕੇ ਹਰਪ੍ਰੀਤ ਦਾ ਇਲਾਜ ਕਰਾਇਆ ਗਿਆ ਤਾਂ ਕਿ ਉਹ ਨਸ਼ੇ ਦੀ ਦਲਦਲ ਚੋਂ ਨਿਕਲ ਸਕੇ, ਲੇਕਿਨ ਕੁਝ ਸਮਾਂ ਹੀ ਠੀਕ ਰਹਿਣ ਤੋਂ ਬਾਅਦ ਨਸ਼ੇ ਨੇ ਫਿਰ ਉਸ ਨੂੰ ਆਪਣੀ ਆਗੋਸ਼ 'ਚ ਲੈ ਲਿਆ ਤੇ ਹਰਪ੍ਰੀਤ ਫਿਰ ਤੋਂ ਨਸ਼ਾ ਕਰਨ ਲੱਗਿਆ ਤੇ ਬੀਤੇ ਦਿਨੀ ਹਰਪ੍ਰੀਤ ਵੱਲੋਂ ਨਸ਼ੇ ਦੀ ਓਵਰਡੋਜ਼ ਹੋਣ ਕਾਰਨ ਉਸ ਦੀ ਮੌਤ ਹੋ ਗਈ ਹੈ, ਜੋ ਆਪਣੇ ਪਿੱਛੇ ਆਪਣੀ ਪਤਨੀ ਤੇ ਛੋਟੇ ਬੱਚੇ ਸਣੇ ਪਰਿਵਾਰ ਨੂੰ ਛੱਡ ਗਿਆ।
ਸਰਕਾਰਾਂ ਨੂੰ ਅਸੀਂ ਵੋਟਾਂ ਹੀ ਇਸ ਸਾਨੂੰ ਅਸੀਂ ਵੋਟਾਂ ਹੀ ਇਸ ਕਰਕੇ, ਬਦਲਾਅ ਹੀ ਇਸ ਕਰਕੇ ਲਿਆਂਦਾ ਸੀ ਕਿ ਨਸ਼ਾ ਬੰਦ ਹੋਵੇ। ਕਾਂਗਰਸ ਅਕਾਲੀਆਂ ਨੂੰ ਤਾਂ ਹੀ ਭਜਾਇਆ ਸੀ ਕਿ ਆਮ ਆਦਮੀ ਪਾਰਟੀ ਕੁਛ ਕਰੂਗੀ, ਪਰ ਇਹਨਾਂ ਨੇ ਤਾਂ ਉਹਨਾਂ ਤੋਂ ਵੀ ਹੱਦ ਲਾਤੀ। ਉਸ ਤੋਂ ਨਹੀਂ ਜੀ, ਦੁੱਗਣਾ ਵਧਿਆ, ਘਟਿਆ ਨਹੀਂ।
ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਜਾ ਚੁੱਕੇ?
ਮਾਵਾਂ ਦੇ ਪੁੱਤ ਜੀ ਕਈ ਸੈਂਕੜੇ, ਤੁਸੀਂ ਸ਼ਾਮ ਨੂੰ ਵੇਖ ਲਓਗੇ ਇੱਥੇ ਕਈ ਤਾਂ ਵਿਚਾਰੇ ਕਮਲੇ ਹੋਏ ਫਿਰਦੇ, ਸੜਕਾਂ ਤੇ ਤੁਰੇ ਫਿਰਦੇ ਆ, ਨਸ਼ੇ ਦੀ ਭਾਲ 'ਚ ਹੀ ਤੁਰੇ ਫਿਰਦੇ ਨੇ।
ਔਰਤਾਂ ਵੀ ਵਿਧਵਾ ਹੋ ਰਹੀਆਂ।
ਹਾਂਜੀ, ਬਹੁਤ ਜ਼ਿਆਦਾ। ਹੁਣ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ, ਕੋਈ ਅਠਾਰਾਂ ਉੱਨੀ ਸਾਲ ਦੀ ਕੁੜੀ ਹੈ, ਇੱਕ ਬੱਚਾ ਛੋਟਾ, ਤੇ ਇਸ ਤਰ੍ਹਾਂ ਹੀ ਹੋਈ ਜਾਂਦਾ ਜੀ। ਬਹੁਤ ਜ਼ਿਆਦਾ ਮਾੜਾ ਹਾਲ ਹੈ ਪੰਜਾਬ ਦਾ। ਇਸ ਕਰਕੇ ਲੋਕ ਇਸ ਡਰ ਤੋਂ ਹੀ ਲੋਕ ਬਾਹਰ ਨੂੰ ਭੱਜ ਰਹੇ ਨੇ, ਤੀਹ ਤੀਹ ਲੱਖ ਰੁਪਏ ਲਾ ਕੇ ਆਪਣੀਆਂ ਜ਼ਮੀਨਾਂ ਵੇਚ ਕੇ ਸਾਰੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਨੇ ਕਿ ਸਾਡਾ ਬੱਚਾ ਕਿਵੇਂ ਨਾ ਕਿਵੇਂ ਬਚ ਜੇ।
ਪੰਜਾਬ ਸਰਕਾਰ ਦਰਮਿਆਨ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦੇ ਚੱਲ ਰਹੇ ਕਾਟੋ ਕਲੇਸ਼ ਨੂੰ ਲੈ ਕੇ ਮੰਡੀਆਂ 'ਚ ਪਿਸ ਰਹੇ ਕਿਸਾਨਾਂ ਵੱਲੋਂ ਹੁਣ ਆਪਣੀਆਂ ਫਸਲਾਂ ਨੂੰ ਦਾਣਾ ਮੰਡੀਆਂ 'ਚ ਮੁੜ ਟਰਾਲੀਆਂ 'ਚ ਲੱਦ ਕੇ ਆਪਣੇ ਘਰਾਂ ਨੂੰ ਲਿਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਦੇ ਕਿਸਾਨ ਆਗੂ ਗੁਰਜਿੰਦਰ ਸਿੰਘ ਖੋਜੇ ਮਾਜਰਾ ਨੇ ਕਿਹਾ ਕਿ ਕਿਸਾਨਾਂ ਵੱਲੋਂ ਆਪਣੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਵੇਚਣ ਲਈ ਮੰਡੀਆਂ 'ਚ ਲਿਆਂਦਾ ਗਿਆ। ਮੰਡੀਆਂ ਵਿੱਚ ਆਪਣੀ ਫਸਲ ਵਿਕਦੀ ਨਾ ਦੇਖ ਕੇ ਰੁਲਣ ਦੀ ਬਜਾਏ ਟਰਾਲੀਆਂ ਵਿੱਚ ਵਾਪਸ ਭਰ ਕੇ ਘਰਾਂ ਨੂੰ ਲਿਜਾਣ ਲਈ ਉਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ। ਉਹਨਾਂ ਕਿਹਾ ਕਿ ਸਰਹੰਦ ਦਾਣਾ ਮੰਡੀ ਵਿੱਚੋਂ ਕਿਸਾਨ ਆਪਣੀ ਫਸਲ ਭਰ ਕੇ ਆਪਣੇ ਘਰਾਂ ਨੂੰ ਲਿਜਾਣ ਲਈ ਮਜਬੂਰ ਨੇ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।